ਖਬਰਾਂ ਦੀ ਸ਼ੁਰੂਆਤ ਕਰੀਏ ਇੱਕ ਅਜਿਹੀ ਖਬਰ ਤੋਂ ਜਿਹੜੀ ਸਾਡੇ ਧਾਰਮਿਕ ਜਾਂ ਪੰਥਕ ਕਾਰਜਾਂ ਦੇ ਨਾਲ ਵੀ ਜੁੜੀ ਹੋਈ ਆ। ਕਹਿੰਦੇ ਇੱਕ ਉਸਾਰੀ ਇਹੋ ਜਿਹੀ ਹੋ ਰਹੀ ਆ ਜਿਹਦੇ ਵਿੱਚ ਤੇਰੇ ਦਰ ਦੇ 13 ਖਿੜਕੀਆਂ ਤੇ 13 ਬੂਹੇ ਨੇ।
ਬਿਲਕੁਲ ਪ੍ਰਵੀਨ ਜੀ, ਬੜੀ ਸਕੂਨ ਦੇਣ ਵਾਲੀ ਖਬਰ ਆ। ਅੱਜ ਹੋ ਸਕਦਾ ਥੋੜੀ ਆਵਾਜ਼ ਦੀ ਦਿੱਕਤ ਆਵੇ, ਗਲਾ ਖਰਾਬ ਹੋ ਸਕਦਾ, ਇਹ ਵਿਰੋਧੀਆਂ ਦੀ ਕੋਈ ਸਾਜ਼ਿਸ਼ ਹੋਵੇ, ਗਲਾ ਮੇਰਾ ਖਰਾਬ ਹੈ ਵੈਸੇ।
ਜੀ ਜੀ ਜੀ, ਕੋਈ ਗੱਲ ਨਹੀਂ, ਕੋਈ ਗੱਲ <laughs> ਜੀ, ਠੀਕ ਹੈ, ਸਹੀ ਹੈ।
ਬਿਲਕੁਲ ਪ੍ਰਵੀਨ ਜੀ, ਇਹ ਬੜੀ ਸੁਖਾਵੀਂ ਖਬਰ ਹੈ।
ਹੂੰ ਹੂੰ
ਆਪਾਂ ਅਕਸਰ ਰਾਜਨੀਤਿਕ ਖਬਰਾਂ ਜਾਂ ਹੋਰ ਕਈਆਂ ਖਬਰਾਂ ਤੇ ਨਜ਼ਰਸਾਨੀ ਕਰਦੇ ਹਾਂ।
ਬਿਲਕੁਲ। ਹੂੰ
ਅਜਿਹੀਆਂ ਜਿਹੜੀਆਂ ਸੂਖਮ ਖਬਰਾਂ ਨੇ, ਮਨ ਨੂੰ ਸਕੂਨ, ਮਨ ਨੂੰ ਸ਼ਾਂਤੀ ਦੇਣ ਵਾਲੀਆਂ ਖਬਰਾਂ ਨੇ, ਕਈ ਵਾਰ ਉਹ ਰਹਿ ਜਾਂਦੀਆਂ ਨੇ।
ਹੂੰ
ਸੁਲਤਾਨਪੁਰ ਲੋਧੀ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਹਰ ਕਣ ਨੂੰ ਚਰਨ ਛੋਹ ਪ੍ਰਾਪਤ ਹੈ। ਮਤਲਬ ਉੱਥੇ ਦਾ ਕੋਈ ਕਣ ਅਜਿਹਾ ਨਹੀਂ ਜਿੱਥੇ ਮੈਨੂੰ ਲੱਗਦਾ ਗੁਰੂ ਸਾਹਿਬ ਦੇ ਪੈਰ ਨਾ ਪਏ ਹੋਣ।
ਜੀ। ਹੂੰ
ਸੋ ਉਸ ਧਰਤੀ ਤੇ ਜਿੱਥੇ ਏਕ ਓੰਕਾਰ ਦਾ ਜਨਮ ਹੁੰਦਾ ਹੈ, ਜਿੱਥੇ ਮੂਲ ਮੰਤਰ ਦਾ ਜਨਮ ਹੁੰਦਾ ਹੈ, ਉਸ ਸਥਾਨ ਦੇ ਉੱਤੇ ਬਕਾਇਦਾ ਤੌਰ ਤੇ ਜਿਹੜਾ ਇੱਕ ਗੁਰਦੁਆਰਾ ਬਣਿਆ ਹੋਇਆ ਬਕਾਇਦਾ ਸੰਤਾ ਘਾਟ, ਉਸ ਗੁਰੂ ਘਰ ਦੇ ਗੁਰਦੁਆਰਾ ਸੰਤਾ ਘਾਟ ਦੇ ਪਿਛਲੇ ਪਾਸੇ ਬਈ ਦੀ ਆਮਦ ਹੈ।
ਹੂੰ ਹੂੰ ਜੀ।
ਉਸ ਸਥਾਨ ਦੇ ਉੱਤੇ ਕਰੀਬ 2 ਏਕੜ ਦੇ ਵਿੱਚ ਮੂਲ ਮੰਤਰ ਸਥਾਨ ਉਸਾਰਿਆ ਜਾ ਰਿਹਾ ਹੈ।
ਜੀ।
ਪ੍ਰਵੀਨ ਜੀ, ਇਹਦਾ ਨੀਂਹ ਪੱਥਰ 2018 ਦੇ ਵਿੱਚ SGPC ਦੇ ਪ੍ਰਧਾਨ ਸੀ ਉਸ ਸਮੇਂ ਦੇ ਜਥੇਦਾਰ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਰੱਖਿਆ ਸੀਗਾ।
ਹੂੰ ਹੂੰ ਹੂੰ
ਸੋ ਉਮੀਦ ਕੀਤੀ ਜਾ ਰਹੀ ਹੈ ਕਿ ਹੁਣ ਜਦੋਂ 556ਵਾਂ ਪ੍ਰਕਾਸ਼ ਦਿਹਾੜਾ ਆਏਗਾ, ਉਸ ਸਮੇਂ ਇਹ ਸੰਗਤ ਦੇ ਲਈ ਖੋਲ੍ਹ ਦਿੱਤਾ ਜਾਏਗਾ। ਮਤਲਬ ਇਹਦੀ ਰੂਹਾਨੀਅਤ ਜਾਂ ਇਹਦੇ ਉਸ ਸਥਾਨ ਦਾ ਭਾਵ ਅਰਥ ਹੀ ਇੰਨਾ ਉਹ ਹੈ ਕਿ ਬੰਦੇ ਨੂੰ ਮੋਹਦਾ ਹੈ।
ਜੀ। ਹੂੰ
ਗੁਰੂ ਨਾਨਕ ਦੇਵ ਜੀ ਦਾ ਇਹ ਸੰਦੇਸ਼ ਕਿ ਸਭ ਕੁਝ ਤੇਰਾ ਤੇਰਾ, ਮਤਲਬ ਉਹ ਤਾਂ ਇਸ ਵੱਲ ਨਾਲ ਗੱਲ ਕਰਦੇ ਨੇ ਕਿ ਸਾਰਾ ਕੁਝ ਪਰਮਾਤਮਾ ਤੇਰਾ ਹੀ ਹੈ, ਕੁਦਰਤ ਤੇਰਾ ਹੀ ਹੈ, ਕਿ ਬੰਦੇ ਕੋਲ ਤਾਂ ਆਪਣਾ ਕੁਝ ਵੀ ਨਹੀਂਗਾ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਪਰ ਉਸ ਨੂੰ ਅਜੋਕੇ ਦੌਰ ਦੇ ਵਿੱਚ ਅਸੀਂ ਮਤਲਬ ਅੰਕਾਂ ਨਾਲ ਵੀ ਹੈ ਨਾ ਚਿੰਨਿਤ ਕਰਦੇ ਹਾਂ।
ਦੇਖਦੇ ਹਾਂ, ਹਾਂਜੀ। ਹੂੰ
ਤੋ ਅਸੀਂ ਉਹ 13 13 ਨੂੰ 13 ਨਾਲ ਵੀ ਅਸੀਂ ਪਿਨ ਪੁਆਇੰਟ ਕਰ ਲਿਆ ਕਿ ਹਾਂ ਵੀ ਇਹ ਵੀ ਸਾਡਾ ਸੰਕੇਤ ਆ, ਉਹਨੂੰ ਪੜ੍ਹਦਿਆਂ ਵੀ ਭਾਵ ਹੋ ਜਾਂਦਾ।
ਹੂੰ
ਸੋ ਕਈਆਂ ਨੇ, ਕਿਉਂਕਿ ਦੁਨੀਆ ਦੇ ਵਿੱਚ ਜ਼ਿਆਦਾਤਰ ਲੋਕਾਂ ਨੇ 13 ਅੰਕ ਨੂੰ ਨਕਾਰ ਦਿੱਤਾ ਹੈ, ਹੈ ਨਾ, ਕਿ ਇਹ ਜੀ ਨੈਗੇਟਿਵ ਪ੍ਰਤੀਕ ਹੈ, ਤੇ ਪਰ ਅਸੀਂ ਬਾਬੇ ਨਾਨਕ ਦੇ 13 13 ਦੇ ਨਾਲ ਇਸ 13 ਨੂੰ ਵੀ ਅਪਣਾਇਆ ਤੇ ਉਹ ਲੋਕ ਆਪਣੇ ਘਰਾਂ ਦਾ ਨੰਬਰ, ਟੈਲੀਫੋਨ ਦਾ ਨੰਬਰ, ਕਾਰਾਂ ਗੱਡੀਆਂ ਦਾ ਨੰਬਰ, ਫਿਰ ਕੋਈ ਅਦਾਰਾ ਖੋਲ੍ਹਦੇ ਆ ਉਹਦਾ ਨੰਬਰ, ਉਸ ਨੂੰ ਇਸ ਨਾਲ ਜੋੜ ਦਿੰਦੇ ਆ।
ਹੂੰ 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 ਹਾਂਜੀ, ਬਿਲਕੁਲ ਬਿਲਕੁਲ। ਹੂੰ
ਸੋ ਬੇਸ਼ੱਕ 13 13 ਤੇ 13 ਦੇ ਵਿੱਚ ਅੰਤਰ ਹੈਗਾ, ਪਰ ਉਹ ਭਾਵ ਤੌਰ ਦੇ ਉੱਤੇ ਜਦੋਂ ਲੈਂਦੇ ਆ ਤਾਂ ਉਹ ਇੱਕ ਰੂਪ ਚ ਲੈ ਲਿਆ, ਉਸੇ ਦਾ ਪ੍ਰਤੀਕ ਇਹ ਸਥਾਨ ਬਣ ਰਿਹਾ।
ਹੂੰ ਜੀ ਜੀ।
ਇਹ ਜਿਹੜਾ ਮੂਲ ਮੰਤਰ ਸਥਾਨ ਹੈ, ਇਹ ਜਿਸ ਥਾਂ ਤੇ ਬਣ ਰਿਹਾ 2 ਏਕੜ ਦੇ ਵਿੱਚ, ਉੱਥੇ ਬਿਲਕੁਲ ਨਾਲ ਬਈ ਵਹਿੰਦੀ ਹੈ।
ਠੀਕ ਹੈ ਜੀ।
ਤੇ ਉੱਥੇ ਇਹਨਾਂ ਨੇ 5 ਮੰਜ਼ਿਲਾਂ ਉਸਾਰੀਆਂ ਨੇ ਇਹਦੀਆਂ।
ਹੂੰ ਹੂੰ
5 ਮੰਜ਼ਿਲਾਂ ਦੇ ਵਿੱਚ ਹਰ ਮੰਜ਼ਿਲ ਦੀ ਉਚਾਈ 13 ਫੁੱਟ ਹੈ।
ਠੀਕ ਹੈ ਜੀ।
ਔਰ ਹਰ ਮੰਜ਼ਿਲ ਤੇ 13 ਦਰਵਾਜ਼ੇ ਨੇ, 13 ਹੀ ਖਿੜਕੀਆਂ ਨੇ, ਤੇ ਹਰ ਮੰਜ਼ਿਲ ਨੂੰ ਜਾਣ ਵਾਲੀਆਂ ਪੌੜੀਆਂ ਵੀ 13 ਨੇ।
ਹੂੰ ਹੂੰ ਹੂੰ
ਤੇ ਇਹ ਉਸ ਬਾਗ ਦੇ ਵਿੱਚ ਜਿਹੜੇ ਰਸਤੇ ਦਾਖਲ ਨੇ, ਆਲੇ ਦੁਆਲੇ ਜਿਹੜਾ ਚੌਗਿਰਦਾ ਹਰਾ ਭਰਾ ਬਣਨਾ ਉਹਦਾ, ਉਹ ਜਿਹੜੇ ਉਹਦੇ ਰਸਤੇ ਵੀ 13 ਨੇ। ਫਿਰ ਬਈ ਤੋਂ ਪਾਣੀ ਆਉਣਾ, ਉਹ ਇਸ ਸਥਾਨ ਦੇ ਚੌਗਿਰਦੇ ਦੇ ਅੰਦਰ ਇੱਕ ਬਰਾਂਡਾ ਬਣਾਇਆ, ਉਸ ਬਰਾਂਡੇ ਚੋਂ ਹੋ ਕੇ ਪਾਣੀ ਨੇ ਫਿਰ ਵਾਪਸ ਬਈ ਚ ਜਾ ਕੇ ਮਿਲਣਾ, ਤੇ ਉਹ ਜਿੰਨੇ ਦਾਇਰੇ ਚ ਪਾਣੀ ਅੰਦਰ ਆ ਕੇ ਰਹੂਗਾ ਉਹ ਵੀ 13 ਫੁੱਟ ਦਾ ਬਣਾਇਆ। ਸੋ ਇਸ ਲਈ ਤੇਰੇ ਦਰ ਦੇ 13 ਖਿੜਕੀਆਂ, 13 ਦਰਵਾਜ਼ੇ, 13 ਪੌੜੀਆਂ, ਸੋ ਇਹ ਇੱਕ ਪ੍ਰਤੀਕ ਬੜਾ ਮਤਲਬ ਭਾਵਪੂਰਨ ਹੈ। ਤੇ ਸੰਗਤ ਨੂੰ ਇੰਤਜ਼ਾਰ ਹੈ ਕਿ ਇਸ ਵਾਰ ਜਦੋਂ ਇਹ ਪ੍ਰਕਾਸ਼ ਦਿਹਾੜੇ ਮੌਕੇ, ਗੁਰਪੁਰਬ ਮੌਕੇ ਖੁੱਲੇ ਤੇ ਅਸੀਂ ਇਹਦੇ ਖੁੱਲੇ ਦਰਸ਼ਨ ਦੀਦਾਰ ਕਰ ਸਕੀਏ। ਸੋ ਮੈਨੂੰ ਲੱਗਦਾ ਸਕੂਨ ਦੇਣ ਵਾਲੀ ਸਥਾਨ ਬਣਨੇ ਪੜੇਗਾ ਇਹ।
ਹਾਂਜੀ ਬਿਲਕੁਲ, ਬਹੁਤ ਘੱਟ ਸਮੇਂ ਅਜਿਹੇ ਹੁੰਦੇ ਨੇ ਸ਼ਰਮਾ ਜੀ ਜਦੋਂ ਕੋਈ ਸਕਾਰਾਤਮਕ ਖਬਰ ਆਉਂਦੀ ਹੈ। ਵੈਸੇ ਤਾਂ ਆਪਾਂ ਜੇ ਪੰਥਕ ਹਲਕਿਆਂ ਦੇ ਲਿਹਾਜ਼ ਦੇ ਨਾਲ ਦੇਖੀਏ ਤਾਂ ਪਿਛਲੇ ਕਈ ਮਹੀਨਿਆਂ ਤੋਂ ਅਜਿਹੀਆਂ ਖਬਰਾਂ ਦਾ ਦੌਰ ਜਾਰੀ ਹੈ ਜਿਨ੍ਹਾਂ ਤੋਂ ਨਿਰਾਸ਼ਾ ਹੀ ਪੱਲੇ ਪੈਂਦੀ ਸੀ ਸੰਗਤ ਦੇ, ਪਰ ਇਹ ਬਹੁਤ ਸੋਹਣੀ ਖਬਰ ਹੈ ਇੱਕ ਸਕਾਰਾਤਮਕ ਪਹਿਲੂ ਦੇ ਤੌਰ ਤੇ ਜੇ ਦੇਖਿਆ ਜਾਵੇ ਤਾਂ।